ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਮੈਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਪਿਆਰਾ ਜਿਹਾ Lok Geet ਲੈ ਕੇ ਬੇਟੀ ਦੇ ਵਿਦਾਈ ਵੇਲੇ ਦਾ। ਅਤੇ ਸੁਣਿਆ ਤੁਸੀਂ ਇਹਨੂੰ ਧਿਆਨ ਲਾ ਕੇ, ਥੋੜ੍ਹਾ ਭਾਵੁਕ ਕਰਨ ਵਾਲਾ ਗੀਤ ਹੈ। ਇਹਦੇ ਵਿੱਚ ਇੱਕ ਬੇਟੀ ਆਪਣੇ ਪਿਤਾ ਅੱਗੇ ਕੀ ਅਰਜ਼ੋਈ ਕਰਦੀ ਹੈ, ਇਹ 'ਚ ਤੁਸੀਂ ਉਹ ਸੁਣੋਗੇ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਹੈਗਾ ਵੀ ਜਿਵੇਂ ਗੋਡਿਆਂ 'ਚੋਂ ਕੜਕੜ ਦੀ ਆਵਾਜ਼ ਆਉਂਦੀ ਹੈ, ਮਾੜਾ ਜਿਹਾ ਵੀ ਗੋਡਾ ਹਿੱਲ ਜੇ ਚੀਂ ਚਿਹਾੜਾ ਪੈ ਜਾਂਦਾ, ਪੌੜੀਆਂ ਨਹੀਂ ਚੜ੍ਹਿਆ ਜਾਂਦਾ, ਉਹ ਨੁਕਤਾ ਹੈ। ਇਹ ਬਿਲਕੁਲ ਸੌ ਪਰਸੈਂਟ ਸਹੀ ਆ, ਕਰਕੇ ਦੇਖੋ। ਜਿਹੜੀ ਇਹਦੇ 'ਚ ਮੈਂ ਨੁਕਤਾ ਪਾਊਂ, ਦੱਸੂ ਤੁਹਾਨੂੰ ਆਹ ਚੀਜ਼ਾਂ ਖਾ ਲਓ, ਉਹ ਖਾਂਦੇ ਖਾਂਦੇ ਠੀਕ ਹੋ ਜਾਣਗੀਆਂ ਗੋਡੇ। ਕਿਤੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਸਾਡਾ ਆਪਦਾ ਅਜਮਾਇਆ ਹੋਇਆ। ਮੈਂ ਉਹੀ ਨੁਕਤਾ ਪਾਉਣੀ ਆ ਤੁਹਾਡੇ ਕੋਲ ਜਿਹੜਾ ਮੈਨੂੰ ਪੱਕਾ ਪਤਾ ਲੱਗ ਜਾਂਦਾ ਹੈ ਨਾ। ਅਤੇ ਲਓ ਹੁਣ ਆ ਜਾਓ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ ਅਤੇ ਸੁਣੋ ਇਹ ਪਿਆਰਾ ਜਿਹਾ Lok Geet, ਬੇਟੀ ਆਪਣੇ ਫਾਦਰ ਨੂੰ ਕੀ ਅਰਜ਼ੋਈ ਕਰਦੀ ਹੈ। ਬਾਬਲ ਵਿਦਾ ਕਰੇਂਦਿਆ ਵੇ ਮੈਨੂੰ ਰੱਖ ਲੈ ਇੱਕ ਦਿਨ ਹੋਰ। ਬਾਬਲ ਵਿਦਾ ਕਰੇਂਦਿਆ ਵੇ ਮੈਨੂੰ ਰੱਖ ਲੈ ਇੱਕ ਦਿਨ ਹੋਰ। ਰੱਖ ਲੈ ਇੱਕ ਦਿਨ ਹੋਰ ਵੇ ਮੇਰੀ ਡੋਲੀ ਨਾ ਅੱਜ ਤੋਰ। ਬਾਬਲ ਵਿਦਾ ਕਰੇਂਦਿਆ ਵੇ ਮੈਨੂੰ ਰੱਖ ਲੈ ਇੱਕ ਦਿਨ ਹੋਰ। ਦਾਨ ਧੀਆਂ ਦਾ ਸਭ ਤੋਂ ਵੱਡਾ ਦਾਨੀ ਪੁਰਸ਼ ਕਰਿੰਦੇ। ਦਾਨ ਧੀਆਂ ਦਾ ਸਭ ਤੋਂ ਵੱਡਾ ਦਾਨੀ ਪੁਰਸ਼ ਕਰਿੰਦੇ। ਆਇਆ ਵਕਤ ਵਿਦਾਈ ਵਾਲਾ ਨੈਣੋਂ ਨੀਰ ਵਗੇਂਦੇ। ਆਇਆ ਵਕਤ ਵਿਦਾਈ ਵਾਲਾ ਨੈਣੋਂ ਨੀਰ ਵਗੇਂਦੇ। ਫੇਰ ਗਈ ਸਿਰ 'ਤੇ ਹੱਥ ਅਮੜੀ, ਫੇਰ ਗਈ ਸਿਰ 'ਤੇ ਹੱਥ ਅਮੜੀ, ਕਰਕੇ ਚਿੱਤ ਕਠੋਰ ਵੇ ਮੇਰੀ ਡੋਲੀ ਨਾ ਅੱਜ ਤੋਰ। ਡੋਲੀ ਨਾ ਅੱਜ ਤੋਰ ਬਾਬਲਾ, ਰੱਖ ਲੈ ਇੱਕ ਦਿਨ ਹੋਰ। ਅੱਜ ਦਾ ਦਿਨ ਸੌ ਵਰਿਆਂ ਵਰਗਾ, ਅੱਜ ਦਾ ਦਿਨ ਸੌ ਵਰਿਆਂ ਵਰਗਾ, ਜੇ ਮੰਗਿਆ ਮਿਲ ਜਾਵੇ। ਰੱਬ ਕਰਕੇ ਮੇਰੀ ਉਮਰ ਵੀ ਅੱਜ ਦੇ ਸੂਰਜ ਦੇ ਨਾ ਲਾਵੇ। ਰੱਬ ਕਰਕੇ ਮੇਰੀ ਉਮਰ ਵੀ ਅੱਜ ਦੇ ਸੂਰਜ ਦੇ ਨਾ ਲਾਵੇ।
ਪਰ ਮੈਂ ਹੋ ਮਜਬੂਰ ਗਈ ਅੱਜ, ਪਰ ਮੈਂ ਹੋ ਮਜਬੂਰ ਗਈ ਅੱਜ, ਚੱਲਦਾ ਨਾ ਕੋਈ ਜ਼ੋਰ ਵੇ ਮੈਨੂੰ ਰੱਖ ਲੈ ਇੱਕ ਦਿਨ ਹੋਰ। ਬਾਬਲ ਵਿਦਾ ਕਰੇਂਦਿਆ ਵੇ ਮੈਨੂੰ ਰੱਖ ਲੈ ਇੱਕ ਦਿਨ ਹੋਰ, ਰੱਖ ਲੈ ਇੱਕ ਦਿਨ ਹੋਰ ਵੇ ਮੇਰੀ ਡੋਲੀ ਨਾ ਅੱਜ ਤੋਰ। ਪਰਬਤ ਵਾਂਗ ਗਿਆ ਹਿੱਲ ਸੁਣ ਕੇ ਧੀਆਂ ਦੀ ਅਰਜ਼ੋਈ, ਪਰਬਤ ਵਾਂਗ ਗਿਆ ਹਿੱਲ ਸੁਣ ਕੇ ਧੀਆਂ ਦੀ ਅਰਜ਼ੋਈ। ਸੌ ਬਿਰਲਾਪਾਂ ਵਰਗੀ ਬੇਬਸ ਬਾਪੂ ਦੀ ਦਿਲ ਜੋਈ, ਸੌ ਬਿਰਲਾਪਾਂ ਵਰਗੀ ਬੇਬਸ ਬਾਪੂ ਦੀ ਦਿਲ ਜੋਈ। ਹਾੜਾ ਵੇ ਮੈਥੋਂ ਸੁਣ ਨਹੀਂ ਹੁੰਦਾ, ਹਾੜਾ ਵੇ ਮੈਥੋਂ ਸੁਣ ਨਹੀਂ ਹੁੰਦਾ, ਸ਼ਹਿਨਾਈਆਂ ਦਾ ਸ਼ੋਰ ਵੇ ਮੇਰੀ ਡੋਲੀ ਨਾ ਅੱਜ ਤੋਰ। ਬਾਬਲ ਵਿਦਾ ਕਰੇਂਦਿਆ ਵੇ ਮੈਨੂੰ ਰੱਖ ਲੈ ਇੱਕ ਦਿਨ ਹੋਰ, ਰੱਖ ਲੈ ਇੱਕ ਦਿਨ ਹੋਰ ਵੇ ਮੇਰੀ ਡੋਲੀ ਨਾ ਅੱਜ ਤੋਰ। ਡੋਲੀ ਨਾ ਅੱਜ ਤੋਰ ਬਾਬਲਾ, ਰੱਖ ਲੈ ਇੱਕ ਦਿਨ ਹੋਰ। ਲਓ ਜੀ, ਇਹ ਗੀਤ ਹੋਇਆ ਪੂਰਾ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਇਹਨੂੰ ਗਾਇਆ ਕਰੋ ਗੀਤ ਨੂੰ, ਹੈ ਨਾ, ਆਪਣੇ ਬੱਚਿਆਂ ਨੂੰ ਵੀ ਸਿਖਾਇਆ ਕਰੋ। ਅਤੇ ਲਓ, ਅਤੇ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਇਹ ਗੀਤ ਕਿਹੋ ਜਿਹਾ ਲੱਗਿਆ। ਅਤੇ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ, ਹੈ ਨਾ। ਕਾਪੀ ਪੈਨਸਲ ਲੈ ਲਈ ਤੁਸੀਂ? ਹਾਂ, ਲਓ ਸੁਣੋ ਫਿਰ, ਤੁਸੀਂ ਲਿਖੋ। ਗੋਡਿਆਂ ਵਿੱਚ ਕੜ ਕੜ ਦੀ ਆਵਾਜ਼ ਆਉਂਦੀ ਆ, ਤੁਰਦੇ ਫਿਰਦੇ ਅਤੇ ਗੋਡੇ ਸਮਝ ਲਓ ਦਰਦ ਕਰਦੇ ਨੇ, ਤੁਰਿਆ ਨਹੀਂ ਜਾਂਦਾ, ਪੌੜੀ ਨਹੀਂ ਚੜ੍ਹਿਆ ਜਾਂਦਾ, ਤਾਂ ਇਹ ਘਰੇਲੂ ਨੁਕਤਾ ਅਪਣਾਓ। ਸਾਡੇ ਆਪਣੇ ਸਰੀਕੇ 'ਚ ਮੇ ਸਾਡੀ ਨੂੰਹ, ਤੁਹਾਨੂੰ ਮੈਂ ਦੱਸਿਆ ਵੀ ਉੱਥੇ ਸੰਗਰੂਰ ਉਹ ਲੱਗੇ ਹੋਏ ਸੀ ਸਟਾਫ ਨਰਸ, ਉਹਦੇ ਉਹ ਵੀ ਮੈਨੂੰ ਲਿਖਾ ਕੇ ਗਈ, ਕਹਿੰਦੀ ਚਾਚੀ ਜੀ ਮੈਂ ਬਿਲਕੁਲ ਠੀਕ ਹੋ ਗਈ, ਮੈਂ ਫਿਰ ਇਹ ਨੁਕਤਾ ਪਾਇਆ ਮੈਂ, ਹੈ ਨਾ। ਬਹੁਤ ਭੈਣਾਂ ਹੋਰ ਵੀ ਠੀਕ ਹੋਈਆਂ ਅਤੇ ਉਹ ਇਹਦੇ ਨਾਲ ਠੀਕ ਹੋਈ। ਉਹ ਫਾਰਨ 'ਚ ਵੀ ਚਲੀ ਗਈ ਸੀ, ਉੱਥੇ ਵੀ ਉਹਨੇ ਦਵਾਈ ਲਈ, ਕਿਤੋਂ ਉਹ ਠੀਕ ਨਹੀਂ ਹੋਈ ਸੀ ਅਤੇ ਨਾ ਕੋਠੇ ਚੜ੍ਹ ਸਕਦੀ ਸੀ, ਨਾ ਤੁਰਦੀ ਫਿਰਦੀ, ਕਿਸੇ ਦਾ ਹੱਥ ਵੀ ਲੱਗ ਜਾਂਦਾ ਗੋਡੇ ਨੂੰ, ਚੀਂ ਚਿਹਾੜਾ ਪੈ ਜਾਂਦਾ ਸੀ ਉਹਦੇ। ਅਤੇ ਲਓ ਫਿਰ ਸਾਡੀ ਇੱਕ ਗੁਰਭੈਣ ਨੇ ਦੱਸਿਆ ਇਹ ਨੁਕਤਾ ਉਹਨੂੰ, ਉਹਨੇ ਫਿਰ ਕਰਿਆ ਅਤੇ ਉਹ ਮੈਨੂੰ ਦੱਸ ਕੇ ਗਈ। ਕੀ ਲੈਣਾ ਤੁਸੀਂ? ਕਾਲੇ ਤਿਲ ਨੇ ਪੰਜਾਹ ਗ੍ਰਾਮ, ਬੇਕਿੰਗ ਪਾਊਡਰ ਪੰਜਾਹ ਗ੍ਰਾਮ, ਸੂਰਜਮੁਖੀ ਦੇ ਬੀਜ ਪੰਜਾਹ ਗ੍ਰਾਮ, ਗੁਲਬੰਦੀ ਬਦਾਮ ਪੰਜਾਹ ਗ੍ਰਾਮ, ਪੰਜੇ ਮਗਜ਼ ਪੰਜਾਹ ਗ੍ਰਾਮ, ਫੁੱਲ ਮਖਾਣੇ ਪੰਜਾਹ ਗ੍ਰਾਮ, ਕਿੱਕਰਾਂ ਦੀ ਗੂੰਦ ਪੰਜਾਹ ਗ੍ਰਾਮ, ਅਲਸੀ ਪੰਜਾਹ ਗ੍ਰਾਮ। ਇਹ ਅੱਠ ਚੀਜ਼ਾਂ ਨੇ, ਅੱਠ ਦੀਆਂ ਅੱਠ ਚਾਰ ਸੌ ਗ੍ਰਾਮ ਹੋ ਗਈਆਂ, ਹੈ ਨਾ।
ਜਿਹੜੀ ਗੂੰਦ ਹੈ ਉਹ ਥੋੜ੍ਹੇ ਜਿਹੇ ਦੋ ਚਮਚੇ ਘਿਓ ਦਾ ਪਾ ਕੇ ਉਹਦੇ ਵਿੱਚ ਉਹਨਾਂ ਨੂੰ ਤੁਸੀਂ ਤਲ ਲਿਓ, ਕਿਉਂਕਿ ਫਿਰ ਉਹ ਨਹੀਂ ਤਾਂ ਉਹ ਜਾੜਾਂ ਨੂੰ ਲੱਗਣ ਲੱਗ ਜੂ, ਫਿਰ ਉਹ ਫੁੱਲ ਜੂ ਅਤੇ ਉਹ ਕੁੱਟਣੀ ਸੌਖੀ ਹੋ ਜੂ ਆਪਾਂ ਨੂੰ। ਜੇ ਖਿੱਲ ਮਖਾਣੇ ਜਿਹੜੇ ਫੁੱਲ ਮਖਾਣੇ, ਉਹ ਵੀ ਮਾੜੇ ਜਿਹੇ ਘਿਓ 'ਚ ਉਹਨੂੰ ਰੋਸਟ ਜੇ ਕਰ ਲਿਓ ਅਤੇ ਉਹਨਾਂ ਨੂੰ ਵੀ ਕੁੱਟ ਲਿਓ। ਇਹ ਸਾਰੀਆਂ ਚੀਜ਼ਾਂ ਕੁੱਟ ਕੇ ਤੁਸੀਂ ਇਹਦਾ ਚੂਰਨ ਬਣਾ ਲਿਓ, ਹੈ ਨਾ। ਤਾਂ ਫਿਰ ਰਾਤ ਨੂੰ ਅੱਧਾ ਪੌਣਾ ਚਮਚਾ ਦੁੱਧ ਨਾਲ ਲਓ ਤੁਸੀਂ, ਬਿਨਾਂ ਬ੍ਰੇਕ ਦੇ ਖਾਣਾ ਇਹ। ਅਤੇ ਇਹ ਪੂਰੀ ਇੱਕ ਜਿਹਦੇ ਗੋਡੇ ਦੁਖਦੇ ਨੇ ਉਹ ਇੱਕ ਜਣੇ ਦੀ ਪੂਰੀ ਖੁਰਾਕ ਹੈ ਇਹ, ਮਤਲਬ ਦਵਾਈ ਹੈ। ਇਹ ਚਾਰ ਸੌ ਗ੍ਰਾਮ ਹੋ ਜੂ। ਇਹ ਤੁਸੀਂ ਬਿਨਾਂ ਬ੍ਰੇਕ ਦੇ ਲਓ, ਇੱਕ ਦਿਨ ਵੀ ਬ੍ਰੇਕ ਨਾ ਪਾਓ, ਤੁਹਾਡੇ ਗੋਡੇ ਟਣਾ ਟਣ ਹੋ ਜਾਣਗੇ। ਚੈਲੰਜ ਹੈ ਇਹ ਪੰਜੀਰੀ, ਖਾਂਦੇ ਖਾਂਦੇ ਹੀ ਤੁਹਾਡੇ ਗੋਡੇ ਠੀਕ ਹੋ ਜਾਣਗੇ। ਚਾਰ ਸੌ ਗ੍ਰਾਮ ਆ, ਕਿੰਨੇ ਦਿਨਾਂ 'ਚ ਖਾ ਜਾਓਗੇ? ਇੱਕ ਚਮਚਾ ਲਿਆ ਕਰੋਗੇ ਰੋਜ਼। ਇਹ ਖਾਂਦੇ ਖਾਂਦੇ ਜੋ ਕਹਿੰਦੇ ਮੈਨੂੰ ਦਸਵੇਂ ਦਿਨ ਹੀ ਪਤਾ ਲੱਗਣ ਲੱਗ ਗਿਆ ਸੀ ਮੈਂ ਠੀਕ ਹਾਂ, ਹੁਣ ਬਿਲਕੁਲ ਟਣਾ ਟਣ ਨੱਚਦੀ ਆ ਟੱਪਦੀ ਆ। ਅਤੇ ਤੁਸੀਂ ਅੱਗੇ ਵੀ ਸ਼ੇਅਰ ਕਰਿਆ ਕਰੋ ਇਹਨੂੰ, ਅਤੇ ਤੁਹਾਨੂੰ ਵੀ ਪੁੰਨ ਲੱਗੇ, ਮੈਂ ਤਾਂ ਭੇਜੇ, ਮੈਨੂੰ ਵੀ ਪੁੰਨ ਲੱਗੂ, ਕੋਈ ਅਸੀਸ ਤਾਂ ਦਿਓ ਜਿਹਦੇ ਗੋਡੇ ਠੀਕ ਹੋਣਗੇ। ਅਤੇ ਤੁਸੀਂ ਘਰੇ ਲਿਆ ਕੇ ਚੀਜ਼ਾਂ ਖਾਣੀਆਂ ਨੇ, ਹੈ ਨਾ, ਕੋਈ ਮਾੜੀ ਚੀਜ਼ ਨਹੀਂ ਇਹਦੇ ਵਿੱਚ, ਹੈ ਨਾ। ਅਤੇ ਬਦਾਮ ਜਿਹੜਾ ਮਗਜ਼ ਨੇ, ਚਾਰ ਨਹੀਂ ਲੈਣੇ ਚਾਰ ਤਰ੍ਹਾਂ ਦੇ, ਪੰਜਾਂ ਤਰ੍ਹਾਂ ਦੇ ਲੈਣੇ ਨੇ। ਸਾਡੇ ਇੱਕ ਬੇਟੀ ਲੈਣ ਗਈ ਡਿੜਬੇ, ਉਹਨੂੰ ਕਹਿੰਦੇ ਵੀ ਚਾਰ ਤਰ੍ਹਾਂ ਦੇ ਹੁੰਦੇ ਲਾ ਲਾ, ਕਹਿੰਦਾ ਉਹ ਕਹਿੰਦੀ ਭਾਈ ਮੈਨੂੰ ਤਾਂ ਪੰਜ ਦੱਸੇ, ਮੈਂ ਤਾਂ ਹੋਰ ਕਿਤੋਂ ਲੈ ਲੈਂਦੀ ਹਾਂ। ਉਹ ਪੰਜਾਂ ਤਰ੍ਹਾਂ ਦੇ ਉਹਨੂੰ ਮਗਜ਼ ਦਿੱਤੇ ਅਗਲੇ ਨੇ, ਉਹਨਾਂ ਨੇ ਬਣਾਇਆ ਅਤੇ ਉਹ ਠੀਕ ਨੇ, ਹੈ ਨਾ। ਅਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।